ਯਾਰ, ਕੀ ਕਰਦੇ ਹੋ? ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਲੁਧਿਆਣਾ ਸ਼ਹਿਰ ਵਿੱਚ ਨਗਰ ਨਿਗਮ ਜ਼ੋਨ ਡੀ ਦੇ ਦਫ਼ਤਰ ਦੇ ਵਿੱਚ ਕੱਚੇ ਮੁਲਾਜ਼ਮਾਂ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਜਾਂਦਾ ਹੈ, ਤੋੜ-ਫੋੜ ਕੀਤੀ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੁਝ ਮੁਲਾਜ਼ਮ ਵੀ ਹਿਰਾਸਤ ਵਿੱਚ ਲੈ ਲਏ ਨੇ। ਸੋ ਦੱਸ ਦਈਏ, ਲੁਧਿਆਣਾ ਨਗਰ ਨਿਗਮ ਜ਼ੋਨ ਡੀ ਦਫ਼ਤਰ ਦੇ ਵਿੱਚ ਮਾਹੌਲ ਉਸ ਵੇਲੇ ਗਰਮਾ ਜਾਂਦਾ ਹੈ ਜਦੋਂ ਵਾਲਮੀਕੀ ਸੇਵਾ ਸੰਗਤ ਅਤੇ ਸਫਾਈ ਕਰਮਚਾਰੀ ਮੁਲਾਜ਼ਮ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸੇ ਵਿਚਾਲੇ ਉਹਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਹੋ ਜਾਂਦੀ ਹੈ। ਪੁਲਿਸ ਮੁਲਾਜ਼ਮ ਨੇ ਜਿਹੜੇ ਜਥੇਬੰਦੀਆਂ ਤੇ ਪੁਲਿਸ ਵਿਚਾਲੇ ਮਾਹੌਲ ਹੰਗਾਮੇ ਭਰਿਆ ਹੋਣ ਤੋਂ ਬਾਅਦ ਦਫ਼ਤਰ ਦੇ ਸ਼ੀਸ਼ੇ ਤੱਕ ਟੁੱਟ ਗਏ। ਉਧਰ ਇਸ ਸਾਰੇ ਹੰਗਾਮੇ ਤੋਂ ਬਾਅਦ ਮੌਕੇ ਤੇ ਪਹੁੰਚੇ ਜ਼ੋਨਲ ਕਮਿਸ਼ਨਰ ਜਸਦੀਪ ਸਿੰਘ ਸੇਖੋਂ ਨੇ ਇਸ ਪ੍ਰਦਰਸ਼ਨ ਨੂੰ ਕਿਸੇ ਤਰੀਕੇ ਸ਼ਾਂਤ ਕਰਵਾ ਦਿੱਤਾ। ਇਸ ਧਰਨੇ ਤੋਂ ਬਾਅਦ ਪੁਲਿਸ ਨੇ ਕਈ ਧਰਨਾਕਾਰੀ ਮੁਲਾਜ਼ਮਾਂ ਨੂੰ ਹਿਰਾਸਤ ਵਿੱਚ ਲੈ ਲਿਆ। ਉਧਰ ਸੁਣੋ ਨਗਰ ਨਿਗਮ ਜ਼ੋਨਲ ਕਮਿਸ਼ਨਰ ਅਤੇ ਮੁਲਾਜ਼ਮ ਜਥੇਬੰਦੀਆਂ ਦਾ ਕੀ ਹੈ ਕਹਿਣਾ।
ਮੁਲਾਜ਼ਮ ਪੱਕੇ ਨਹੀਂ ਹੋ ਰਹੇ ਔਰ ਆਊਟਸੋਰਸਿੰਗ ਬੰਦ ਨਹੀਂ ਹੋ ਰਹੀ ਔਰ 4/9/14 ਦੀ ਭਰਤੀ ਦਾ ਜਿਹੜਾ ਉਹ ਮੁਲਾਜ਼ਮਾਂ ਨੂੰ ਫੰਡ ਨਹੀਂ ਮਿਲ ਰਿਹਾ ਔਰ 18/6/2021 ਦਾ ਕੋਈ ਕਾਰਵਾਈ ਨਹੀਂ ਹੋ ਰਹੀ। ਅਮਰੀਕ ਸਿੰਘ ਬਾਜਵਾ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਵਿਪਨ ਮਲਹੋਤਰੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਔਰ ਵੀਐਸਐਸ ਵੱਲੋਂ ਗ੍ਰਿਫਤਾਰੀ ਦੇਣ ਜਾ ਰਹੇ ਹਾਂ ਔਰ ਇਹਦਾ ਖਮਿਆਜ਼ਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ। ਮੇਰੇ ਆਹ ਦੇਖੋ, ਸ਼ੀਸ਼ਾ ਅੰਦਰ ਵੜ ਗਿਆ, ਸੱਟਾਂ ਲੱਗੀਆਂ, ਸਾਡੇ ਸਾਥੀਆਂ ਦੀ ਸੱਟਾਂ ਲੱਗੀਆਂ। ਪੰਜਾਬ ਪੁਲਿਸ ਨੇ ਧੱਕਾ ਨਹੀਂ ਕੀਤਾ, ਕਾਰਪੋਰੇਸ਼ਨ ਦੇ ਮੁਲਾਜ਼ਮ ਸੇਖੋਂ ਦੇ ਉਹਦੀ ਫੋਰਸ ਨੇ ਧੱਕਾ ਕੀਤਾ ਵਾ। ਆ ਲੈਣ ਦਿਓ ਸਾਰੇ ਸਾਥੀਆਂ ਨੂੰ ਅੰਦਰ। ਬਬਲੂ ਭਾਈ ਬੈਠੋ। ਪੰਜਾਬ ਸਰਕਾਰ ਮੁਰਦਾਬਾਦ, ਨਗਰ ਕਮਿਸ਼ਨਰ ਹਾਏ ਹਾਏ, ਕਾਰਪੋਰੇਸ਼ਨ ਹਾਏ ਹਾਏ।
ਮੈਂ ਐਕਚੁਅਲ ਅੱਜ ਕੱਲ੍ਹ ਕਿਉਂਕਿ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ ਤਾਂ ਡੀਸੀ ਸਾਹਿਬ ਨੇ ਮੀਟਿੰਗ ਸੱਦੀ ਹੋਈ ਸੀ ਬਚਤ ਭਵਨ 'ਚ। ਮੈਂ ਮੀਟਿੰਗ ਅਟੈਂਡ ਕਰਕੇ ਵਾਪਸ ਆਇਆ ਤੇ ਆ ਕੇ ਮੈਂ ਉੱਪਰ ਪਬਲਿਕ ਡੀਲਿੰਗ ਦਾ ਕੰਮ ਕਰ ਰਿਹਾ ਸੀ ਤੇ ਬਾਹਰ ਧਰਨਾ ਚੱਲ ਰਿਹਾ ਸੀ। ਸ਼ਾਂਤਮਈ ਢੰਗ ਨਾਲ ਬੈਠੇ ਸੀਗੇ, ਉਹਨਾਂ ਦਾ ਹੱਕ ਹੈ। ਮੈਂ ਕਿਹਾ ਚਲੋ, ਵੈਸੇ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਧਰਨਾ ਲੱਗ ਨਹੀਂ ਸਕਦਾ ਕਿਸੇ ਵੀ ਕਿਸਮ ਦਾ। ਚਲੋ, ਮੈਂ ਉੱਪਰ ਬੈਠਾ ਤਾਂ ਮੈਨੂੰ ਇੱਕਦਮ ਸ਼ੀਸ਼ੇ ਟੁੱਟਣ ਦੀ ਆਵਾਜ਼ ਆਈ। ਮੈਂ ਭੱਜ ਕੇ ਥੱਲੇ ਉਤਰਿਆ ਤੇ ਥੱਲੇ ਉਤਰ ਕੇ ਦੇਖਿਆ ਤਾਂ ਇਹ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋਏ ਹੋਏ ਸੀਗੇ। ਸਾਰਾ ਸਾਡਾ ਸ਼ੀਸ਼ਾ ਤੋੜਤਾ ਤੇ ਗੇਟ ਪੱਟਤਾ ਇਹਨਾਂ ਨੇ। ਮੈਂ ਇਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਵੀ ਭਾਈ ਕੋਈ ਗੱਲ ਨਹੀਂ, ਤੁਸੀਂ ਧਰਨਾ ਦੇਣਾ ਜੀ ਸਦਕੇ ਬਾਹਰ ਬੈਠ ਕੇ ਧਰਨਾ ਦਿਓ, ਪਰ ਆਹ ਜਿਹੜਾ ਕੰਮ ਆ ਵੀ ਗੇਟ ਤੋੜਤਾ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਤਾ, ਤੁਸੀਂ ਪੁਲਿਸ ਵਾਲਿਆਂ ਨਾਲ ਹੱਥੋਂ ਪਾਈ ਹੋ ਰਹੇ ਹੋ, ਇਹ ਗਲਤ ਆ। ਕਰ ਕਰਾ ਕੇ ਥੋੜ੍ਹਾ ਜਿਹਾ ਸ਼ਾਂਤ ਕਰਕੇ ਮੈਂ ਜਦੋਂ ਇਹਨਾਂ ਨੂੰ ਗੇਟ ਤੋਂ ਬਾਹਰ ਪ੍ਰੀਮਿਸਿਸ ਤੋਂ ਕੀਤਾ ਵਾ, ਤਾਂ ਇਹਨਾਂ ਚੋਂ ਫਿਰ ਕਿਸੇ ਨੇ ਸਾਡੇ ਮੁਲਾਜ਼ਮਾਂ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਤੇ ਚਲੋ ਫਿਰ ਵੀ ਸ਼ਾਂਤ ਕਰਦੇ ਹੋਏ ਮੈਂ ਨਿਬੇੜ ਕੇ ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਧਰਨਾ ਦੇਣਾ ਤਾਂ ਤੁਸੀਂ ਜੀ ਸਦਕੇ ਬਾਹਰ ਬੈਠ ਕੇ ਆਪਦਾ ਸ਼ਾਂਤਮਈ ਢੰਗ ਨਾਲ ਦਿਓ, ਵੀ ਆਹ ਚੀਜ਼ਾਂ ਨਾ ਕਰੋ। ਤੇ ਗੇਟ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਨਾਂ ਨੇ ਪਹਿਲਾਂ ਤੋੜਿਆ।
ਅੱਛਾ, ਕੀ ਮਾਮਲਾ ਦਰਜ ਕਰੋਗੇ ਹੁਣ ਇਹਨਾਂ ਤੇ? ਇਹ ਕਿਹੜੀ ਹੈਗੀ ਸੀ ਜਿਹੜੀ ਜਥੇਬੰਦੀ, ਜਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਇਕੱਠੇ ਹੋਈ ਸੀ?
ਇਹ ਕੋਈ ਜਿਹੜੇ I think ਠੇਕੇ ਦੇ ਬੰਦੇ ਰੱਖੇ ਜਾ ਰਹੇ ਆ, ਉਹਦੇ ਵਿਰੋਧ 'ਚ ਆਏ ਸੀਗੇ। ਬਟ ਇਹਨਾਂ ਨੂੰ ਚਾਹੀਦਾ ਸੀ ਵੀ ਜੇ ਧਰਨਾ ਦੇਣਾ ਸੀ ਅੱਜ, ਕਿਉਂਕਿ ਮਾਡਲ ਕੋਡ ਆਫ ਕੰਡਕਟ, ਸਾਨੂੰ ਰਿਪਰੈਜ਼ੈਂਟੇਸ਼ਨ ਹੀ ਆਪਦੀ ਦੇ ਦਿੰਦੇ ਤਾਂ ਇਦਾਂ ਦਾ ਨੌਬਤ ਹੀ ਨਾ ਆਂਦੀ। ਤੇ ਬਾਕੀ ਐਸੋਸੀਏਸ਼ਨ ਕਿਹੜੀ ਆ, ਮੈਨੂੰ ਉਹਦੇ ਬਾਰੇ ਪਤਾ ਨਹੀਂ ਤੇ
ਅੱਛਾ, ਜਿਹੜਾ ਨੁਕਸਾਨ ਹੋਇਆ ਉਹਨੂੰ ਲੈ ਕੇ ਨਗਰ ਨਿਗਮ
ਨੁਕਸਾਨ ਦੇਖੋ, ਹੁਣ ਜਿਹੜੀ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਕੀਤਾ ਜਾਂ ਸਾਡੇ ਕਿਸੇ ਪੁਲਿਸ ਵਾਲੇ ਦੇ ਸੱਟ ਲੱਗੀ ਆ, ਉਹਦਾ ਤਾਂ ਜੋ ਕਾਨੂੰਨ ਅਨੁਸਾਰ ਕਾਰਵਾਈ ਆ, ਉਹ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ। ਬਟ ਇਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਹੁਣ ਜਦੋਂ ਸ਼ੀਸ਼ਾ ਵਾ, ਸ਼ੀਸ਼ਾ ਟੁੱਟਣ ਤੁਸੀਂ ਤੋੜਦੇ ਹੋ, ਉਹ ਡਿੱਗਣ ਲੱਗੇ ਨੇ ਸ਼ੀਸ਼ੇ ਨੇ ਇਹ ਨਹੀਂ ਦੇਖਣਾ ਵੀ ਇਹ ਪੁਲਿਸ ਵਾਲੇ ਤੇ ਡਿੱਗ ਰਿਹਾ ਜਾਂ ਇਹਨਾਂ ਦੇ ਬੰਦੇ ਤੇ ਡਿੱਗ ਰਿਹਾ। ਔਰ ਸ਼ੀਸ਼ਾ ਇੱਕ ਕਿਸਮ ਦਾ ਖੰਜਰ ਨਾਲੋਂ ਵੱਧ ਤੇਜ਼ ਆ। ਰੱਬ ਨਾ ਕਰੇ ਕਿਸੇ ਦੇ ਮਿਸਹੈਪਨ ਹੋ ਜਾਂਦੀ, ਕਿਸੇ ਦੇ ਗਲੇ ਤੇ ਲੱਗ ਜਾਂਦਾ, ਕਿਸੇ ਦੀ ਅੱਖ ਤੇ ਲੱਗ ਜਾਂਦਾ, ਤਾਂ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ, ਠੀਕ ਹੈ ਨਹੀਂ? ਇਹਨਾਂ ਲੋਕਾਂ ਨੂੰ ਇਹੀ ਜਿਹੀ ਚੀਜ਼ ਤੋਂ ਅਵੋਇਡ ਕਰਨਾ ਚਾਹੀਦਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।